ਖਾਸ ਕਰਕੇ ਜਿਹੜਾ ਕੋਵਿਡ-19 ਤੋਂ ਬਾਅਦ ਦਾ ਦੌਰ ਆ, ਇਸ ਦੌਰ ਨੇ ਹਾਲਾਤ ਜਿਹੜੇ ਹੈਗੇ ਆ ਉਹਨਾਂ ਵਿਕਸਿਤ ਪੂੰਜੀਵਾਦੀ ਮੁਲਕਾਂ ਦੇ ਵਿੱਚ ਹੋਰ ਵੱਧ ਖਰਾਬ ਕਰਤੇ, ਜਿਹਦਾ ਕਰਕੇ ਵਿਦਿਆਰਥੀਆਂ ਨੂੰ ਹੋਰ ਵੱਧ ਮੁਸ਼ਕਲਾਂ ਆਉਣੀਆਂ ਸ਼ੁਰੂ ਹੋਈਆਂ।
ਹੋਰ ਖਰਾਬ ਕੀਤਾ।
ਇਤਿਹਾਸ ਦੇ ਵਿੱਚ ਆਏ ਪ੍ਰਵਾਸੀ ਵਿਦਿਆਰਥੀ ਜਾਂ ਅੰਤਰਰਾਸ਼ਟਰੀ ਵਿਦਿਆਰਥੀ ਆਏ ਜਿਹੜੇ ਕਦੇ ਜਥੇਬੰਦ ਹੋ ਕੇ ਲੜਨ ਦਾ ਜਿਹੜਾ ਪਹਿਲਾਂ ਕੋਈ ਲੰਮਾ ਸਮੇਂ ਦਾ ਕੋਈ ਐ ਇਤਿਹਾਸ ਨਹੀਂ ਰਿਹਾ ਸੀ, ਜਿਹੜਾ ਅਸੀਂ ਉੱਥੇ ਸ਼ੁਰੂ ਕੀਤਾ।
ਹੁਣ ਗੱਲ ਚੱਲਦੀ ਅੱਜ ਕੱਲ੍ਹ ਇੱਕ ਫਨੋਮਨਾ ਹੁੰਦਾ ਵੀ ਰਿਵਰਸ ਮਾਈਗ੍ਰੇਸ਼ਨ, ਤੁਹਾਨੂੰ ਕੀ ਲੱਗਦਾ ਜਦੋਂ ਤੁਸੀਂ ਉੱਥੇ ਵਿਚਰਦੇ ਹੋ, ਇੱਥੇ ਆਉਂਦੇ ਹੋ, ਰਿਵਰਸ ਮਾਈਗ੍ਰੇਸ਼ਨ ਵਿੱਚ ਕਿੰਨੀ ਕੁ ਸੱਚਾਈ ਹੈ?
ਕਿਸਾਨ ਅੰਦੋਲਨ ਨੇ ਉਹਨਾਂ ਦੀ ਇੱਕ ਝਿਜਕ ਤੋੜੀ, ਉਹਦੇ ਹੱਕ ਦੇ ਵਿੱਚ ਉਹਨਾਂ ਨੇ ਪ੍ਰੋਟੈਸਟ ਕੀਤੇ, ਤਾਂ ਜਿਹਦੇ 'ਚ ਉਹਨਾਂ ਨੇ ਪ੍ਰੇਰਨਾ ਇਹ ਲਈ ਕਿ ਜਿੱਥੇ ਜੇ ਕਿਤੇ ਕੋਈ ਕਾਲਜ ਬੈਂਕਰਪਸੀ ਕਰ ਗਿਆ ਤਾਂ ਉਹਦੇ ਖਿਲਾਫ ਵਿਦਿਆਰਥੀ ਇਕੱਠੇ ਹੋਏ, ਜੇ ਕੋਈ ਕਾਲਜ ਦੇ ਵਿੱਚੋਂ ਅਕਮੋਡੇਸ਼ਨ ਦੀ ਪ੍ਰੋਬਲਮ ਹੈਗੀ ਆ ਉਹਦੇ ਤੇ ਇਕੱਠੇ ਹੋਏ, ਪਿਛਲੇ ਸਮੇਂ ਦੇ ਵਿੱਚ ਵਿਦਿਆਰਥੀਆਂ ਨੂੰ ਫੇਲ ਕੀਤਾ ਜਾਂ ਡਿਪੋਰਟ ਕੀਤਾ, ਇਹੋ ਜਿਹੇ ਮਸਲਿਆਂ ਦੇ ਉੱਤੇ ਪੰਜਾਬ ਦੇ ਜਿਹੜੇ ਵਿਦਿਆਰਥੀ ਹੈਗੇ ਆ ਉਹ ਸੰਘਰਸ਼ ਲੜਦੇ ਆ। ਕਿ ਜਿਹੜੀ ਗੱਲ ਨੂੰ ਗਦਰ ਲਹਿਰ ਨੇ ਉਭਾਰਿਆ ਸੀਗਾ ਕਿ ਦੇਸ਼ ਪੈਣ ਧੱਕੇ ਬਾਹਰ ਮਿਲੇ ਢੋਈ ਨਾ, ਸਾਡਾ ਪਰਦੇਸੀਆਂ ਦਾ ਦੇਸ਼ ਕੋਈ ਨਾ, ਕਿਉਂਕਿ ਜਿਹੜੇ ਲੋਕ canada ਦੇ ਵਿੱਚ ਰਹਿ ਰਹੇ ਨੇ 2019 ਤੋਂ ਪਹਿਲਾਂ ਹਾਲਾਤ ਕੰਪੈਰੀਟਿਵਲੀ ਸੁਖਾਵੇਂ ਸੀਗੇ।
ਸੁਖਾਲੇ ਸੀਗੇ।
ਹੁਣ ਲੋਕ ਸੋਚਦੇ ਆ ਕਿ ਅਸੀਂ ਅਮਰੀਕਾ ਚਲੇ ਜਾਈਏ, ਕੁਝ ਲੋਕ ਇਹੋ ਜਿਹੇ ਵੀ ਹੈਗੇ ਨੇ ਜਿਨ੍ਹਾਂ ਨੂੰ ਇਹ ਲੱਗਦਾ ਕਿ ਅਸੀਂ ਆਸਟ੍ਰੇਲੀਆ ਚਲੇ ਜਾਈਏ, ਕਿ ਸਾਡਾ ਵਿਸ਼ਵ ਗੁਰੂ ਤਾਂ ਇਹ ਕਹਿ ਰਿਹਾ ਕਿ ਹਰ ਸਾਲ 2 ਕਰੋੜ ਨੌਕਰੀਆਂ ਦੇਵਾਂਗੇ, ਪਰ ਵਿਦਿਆਰਥੀ ਜਿਹੜੇ ਹੈਗੇ ਨੇ ਜਾਂ ਨੌਜਵਾਨ ਜਾਂ ਕਾਮੇ ਜਿਹੜੇ ਹੈਗੇ ਨੇ ਉਹ ਯੂਕਰੇਨ ਜਿੱਥੇ ਜੰਗ ਲੱਗੀ ਹੋਈ ਆ, ਉਹ ਇਜ਼ਰਾਈਲ ਜਿੱਥੇ ਜੰਗ ਲੱਗੀ ਹੋਈ ਆ, ਉੱਥੇ ਜਾਣ ਲਈ ਲਾਈਨਾਂ ਲੱਗੀਆਂ ਹੋਈਆਂ ਨੇ।
ਇਜ਼ਰਾਈਲ
ਯੂਰਪ ਦੇ ਵਿੱਚ ਲੋਕਾਂ ਨੇ, ਫਰਾਂਸ ਦੀ ਸਰਕਾਰ ਨੇ ਉਹਦੇ ਉੱਤੇ ਰੋਕਾਂ ਵੀ ਲਾਈਆਂ, ਇਹਦੇ ਬਾਵਜੂਦ ਲੱਖਾਂ ਦੇ ਪ੍ਰੋਟੈਸਟ ਹੋਏ। ਅਮਰੀਕਾ ਦੇ ਗੜ੍ਹ ਦੇ ਅੰਦਰ ਉਹਨਾਂ ਨੇ ਸ਼ਿਪ ਜਿਹੜਾ ਹੈਗਾ ਹਥਿਆਰ ਲਿਜਾ ਰਿਹਾ ਸੀ ਇਜ਼ਰਾਈਲ ਨੂੰ, ਉਹਨੂੰ ਘੇਰ ਕੇ ਰੋਕ ਲਿਆ,
ਉਹ ਰੋਕਿਆ। ਇੱਥੋਂ ਬਹੁਤ ਸਾਰੇ ਵਿਦਿਆਰਥੀ ਆਗੂ ਇੱਥੋਂ punjab ਚੋਂ ਕਹਿ ਲਓ ਜਥੇਬੰਦੀਆਂ 'ਚ ਕੰਮ ਕਰਕੇ canada ਗਏ ਤੇ ਉੱਥੇ ਨੌਜਵਾਨ ਸਪੋਰਟ ਨੈਟਵਰਕ ਵਰਗੀਆਂ ਜਿਹੜੀਆਂ ਜਥੇਬੰਦੀਆਂ ਬਣਾਉਂਦੇ ਆ, ਕਿ ਹੁਣ ਵੇਲਾ ਆ ਗਿਆ ਕਿ punjab ਦੇ ਜਥੇਬੰਦੀਆਂ ਨੂੰ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਜਿਹੜੇ ਇਹੋ ਜਿਹੇ ਪੋਲੀਟੀਕਲ ਮੁੱਦਿਆਂ ਤੇ ਗੱਲ ਕਰ ਰਹੇ ਆ?
ਐਂ ਬਣਾ ਕੇ ਪੇਸ਼ ਕੀਤਾ ਕਿ ਆਹ ਦੇਖੋ ਜੀ ਅਸੀਂ ਫਲਾਨੇ ਦਾ 5 ਮਿੰਟ ਦੇ ਵਿੱਚ 5 ਲੱਖ ਵਾਪਸ ਕਰਾਇਆ। ਜੇ ਐਂ ਦੇਖਣਾ ਹੋਵੇ ਮੌਂਟਰੀਅਲ ਦੇ ਵਿੱਚ ਵਿਦਿਆਰਥੀਆਂ ਨੇ ਇਕੱਠੇ ਹੋ ਕੇ 64 ਲੱਖ ਡਾਲਰ ਜਿਹੜਾ ਹੈਗਾ ਉਹ ਵਾਪਸ ਕਰਾਇਆ, ਪਰ ਉਹ ਜਥੇਬੰਦਕ ਤਰੀਕੇ ਨਾਲ ਵਾਪਸ ਕਰਾਇਆ। ਸੂਰਮਾ ਉੱਠ ਕੇ ਇਤਿਹਾਸ ਦੇ ਵਿੱਚ ਆ ਕੇ ਇਹ ਸਾਰੇ ਜਿਹੜਾ ਇਮੀਗ੍ਰੇਸ਼ਨ ਮਾਫੀਆ ਜਿਹਦੀਆਂ ਜੜ੍ਹਾਂ punjab ਤੋਂ ਲੈ ਕੇ canada ਅਮਰੀਕਾ ਤੱਕ ਬਣੀਆਂ ਹੋਈਆਂ, ਉਹਨੂੰ ਕੋਈ ਆਏ ਸੂਰਬੀਰ ਕੋਈ ਉੱਠ ਕੇ ਦੋ ਚਾਰ ਉੱਠ ਕੇ ਸੂਰਮੇ ਬਦਲ ਦੇਣਗੇ, ਐ ਨਹੀਂ ਬਦਲਿਆ ਜਾਣਾ।
ਉਹਦੇ ਨਾਲ ਟੱਕਰ ਨਹੀਂ ਲੈ ਸਕਦਾ।
ਉਹਦੇ ਲਈ ਲੋਕਾਂ ਨੂੰ ਜਥੇਬੰਦ ਕਰਨਾ ਪਊਗਾ। ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਦੇਖਿਆ ਕਿ punjab ਦੇ ਅੰਦਰ ਵੀ ਕੁਝ ਲੋਕ ਉਹੋ ਜਿਹੇ ਰੰਗ ਦੀਆਂ ਪੱਗਾਂ ਬੰਨ੍ਹ ਕੇ ਤੇ ਭਗਤ ਸਿੰਘ ਦੇ ਇਨਕਲਾਬ ਦੀਆਂ ਗੱਲਾਂ ਲੈ ਕੇ ਸੱਤਾ ਦੇ ਵਿੱਚ ਬੈਠ ਕੇ ਤੇ ਉਹ ਚੰਮਦੀਆਂ ਚਲਾਉਣ ਲੱਗ ਗਏ। ਤੁਸੀਂ ਦੇਖੋਗੇ 99% ਲੋਕ ਇਹ ਚਾਹੁੰਦੇ ਹੈਗੇ ਅਸੀਂ ਆਪਦੇ ਵਤਨ ਚਲੇ ਜਾਈਏ, ਉਹ ਖਾਸ ਹਾਲਤਾਂ ਕਰਕੇ, ਪਰ ਉਹ ਬਹੁਤ ਘੱਟ ਲੋਕ ਨੇ ਜਿਹੜੇ ਵਾਪਸ ਪਰਤ ਰਹੇ ਨੇ, ਕੁਝ ਉਂਗਲਾਂ ਤੇ ਗਿਣਨ ਜੋਗੇ ਲੋਕ ਨੇ। ਕਿ ਜਦੋਂ ਸੰਕਟ ਵਧਣਗੇ ਤਾਂ ਉਦੋਂ ਲੋਕਾਂ ਨੂੰ ਉੱਠਣਾ ਪੈਣਾ ਤੇ ਉਦੋਂ ਵੀ ਸਰਾਭੇ ਹੋਰੀਂ ਵਾਪਸ ਆਉਣਗੇ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Punjab ਦੇ ਵਿੱਚੋਂ ਵੱਡੀ ਪੱਧਰ ਤੇ ਵਿਦਿਆਰਥੀ ਪ੍ਰਵਾਸ ਕਰਕੇ ਬਾਹਰ ਜਾ ਰਹੇ ਨੇ, Canada, America, New Zealand, Australia ਵਰਗੇ ਮੁਲਕਾਂ ਵਿੱਚ ਜਾ ਰਹੇ ਨੇ। ਦਿੱਕਤਾਂ ਉੱਥੇ ਵੀ ਨੇ। ਜੇਕਰ ਸਾਡੇ ਮੁਲਕ ਦੇ ਵਿੱਚ ਦਿੱਕਤਾਂ ਨੇ, ਨੌਕਰੀਆਂ ਨਹੀਂ ਹੈ, ਰੁਜ਼ਗਾਰ ਨਹੀਂ ਹੈ, ਪੜ੍ਹਾਈ ਦਾ ਉਹ ਪੱਧਰ ਨਹੀਂ ਹੈ, ਤਾਂ ਉਹ ਮੁਲਕ ਵੀ ਕੋਈ ਬਹੁਤ ਵੱਡੇ ਸਵਰਗ ਨਹੀਂ ਸਿਰਜੇ ਹੋਏ, ਦਿੱਕਤਾਂ ਉੱਥੇ ਵੀ ਆਉਂਦੀਆਂ ਨੇ। ਤਾਂ ਇਸ ਦਿੱਕਤਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪੂੰਜੀਵਾਦ ਦੇ ਵਿੱਚ ਇੱਕ ਸੰਕਟ ਆ। ਤਾਂ ਸਾਡੇ ਨਾਲ ਅੱਜ ਜਿਹੜੇ ਗੈਸਟ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੰਤਰਰਾਸ਼ਟਰੀ ਵਿਦਿਆਰਥੀ ਬਾਹਰਲੇ ਮੁਲਕਾਂ ਵਿੱਚ ਕਿੱਦਾਂ ਦਾ ਜੀਵਨ ਬਤੀਤ ਕਰ ਰਹੇ ਨੇ। ਖਾਸ ਕਰਕੇ ਪਿਛਲੇ ਸਮੇਂ ਵਿੱਚ ਜਿਹੜੀ ਚੇਤਨਤਾ ਆਈ ਹੈ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵਿੱਚ ਵੀ, ਉਹ ਆਰਗੇਨਾਈਜ਼ ਵੀ ਹੋਏ ਨੇ, ਉਹਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਮਨਦੀਪ ਨੇ, ਜਿਹੜੇ ਕਿ ਹੁਣੇ-ਹੁਣੇ canada ਤੋਂ ਆਏ ਨੇ। ਪਿਛਲਾ ਕੁਛ ਆਪਣਾ ਸਮਾਂ ਉਹ ਵੀ ਵਿਦਿਆਰਥੀ ਜੀਵਨ canada ਵਿੱਚ ਬਤੀਤ ਕਰਕੇ ਆਏ ਨੇ। ਉਹਨਾਂ ਦੇ ਤਜਰਬੇ ਵੀ ਜਾਣਾਂਗੇ ਤੇ ਗੱਲਬਾਤ ਕਰਾਂਗੇ ਅੰਤਰਰਾਸ਼ਟਰੀ ਪੋਲਿਟਿਕਸ ਬਾਰੇ, ਅੰਤਰਰਾਸ਼ਟਰੀ ਵਿਦਿਆਰਥੀਆਂ ਬਾਰੇ ਵੀ। ਬਾਈ ਮਨਦੀਪ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਸਰੋਤਿਆਂ ਦਾ।
ਜੀ। ਅੱਛਾ, ਪਹਿਲਾਂ ਆਪਾਂ ਬਾਈ ਜਿਵੇਂ ਆਫ ਰਿਕਾਰਡ ਵੀ ਇਹਦੇ ਬਾਰੇ ਕਾਫੀ ਗੱਲ ਨਹੀਂ ਕੀਤੀ ਹੈ, ਤੁਸੀਂ canada ਕਦੋਂ ਗਏ, ਉੱਥੇ ਕਿਹੜੇ ਸ਼ਹਿਰ 'ਚ ਰਹੇ, ਉੱਥੇ ਤੁਸੀਂ ਕਿੱਦਾਂ ਜੀਵਨ ਬਤੀਤ ਕਰਿਆ, ਇਹਦੇ ਬਾਰੇ ਜ਼ਰੂਰ ਚਾਨਣਾ ਪਾਓ।
ਹਾਂਜੀ, ਮੈਂ canada ਦੇ ਵਿੱਚ 2019 ਦੇ ਲਾਸਟ ਦੇ ਵਿੱਚ ਗਿਆ ਸੀ ਤੇ ਵਰਕ ਪਰਮਿਟ ਤੇ ਗਿਆ ਸੀਗਾ, ਤੇ ਉੱਥੇ ਪਿਛਲੇ ਸਮੇਂ ਦੇ ਵਿੱਚ ਜਾਣ ਸਾਰ ਹੀ ਜਦੋਂ ਮੈਂ ਗਿਆ ਸੀ ਉਦੋਂ ਹੀ ਵਿਦਿਆਰਥੀ ਸੰਘਰਸ਼ ਜਿਹੜੇ ਹੈਗੇ ਨੇ ਉੱਥੇ ਅਸੀਂ ਉਹਦੀ ਸ਼ੁਰੂਆਤ ਕੀਤੀ ਸੀਗੀ, ਤੇ ਜਿਹਦੇ ਵਿੱਚ ਅਸੀਂ ਦੇਖਿਆ ਹੈਗਾ ਕਿ ਉੱਥੇ ਵੀ ਜਿਹੜੀਆਂ ਬਹੁਤ ਸਾਰੇ ਜਿਹੜੇ ਪ੍ਰਵਾਸੀ ਕਾਮੇ ਹੈਗੇ ਨੇ ਜਾਂ ਜਿਹੜੇ ਵਿਦਿਆਰਥੀ ਹੈਗੇ ਨੇ ਉਹਨਾਂ ਦੀਆਂ ਦਿੱਕਤਾਂ ਨੇ, ਤਾਂ ਜਿਹਦੇ 'ਚ ਅਸੀਂ ਵੀ ਉਸ ਸਮੇਂ ਦੇ ਦੌਰਾਨ ਜਦੋਂ ਅਸੀਂ ਵੀ ਨਵੇਂ ਸੀ ਉੱਥੇ, ਤਾਂ ਅਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਤਾਂ ਵਿਦਿਆਰਥੀਆਂ ਦੇ ਸੰਘਰਸ਼ਾਂ ਦੀ ਸ਼ੁਰੂਆਤ ਜਿਹੜੀ ਹੈਗੀ ਆ ਦੁਬਾਰੇ, ਜਿਹੜੀ ਕਿ canada ਦੇ ਇਤਿਹਾਸ ਦੇ ਵਿੱਚ ਆਏ ਪ੍ਰਵਾਸੀ ਵਿਦਿਆਰਥੀ ਜਾਂ ਅੰਤਰਰਾਸ਼ਟਰੀ ਵਿਦਿਆਰਥੀ ਆਏ ਜਿਹੜੇ ਕਦੇ ਜਥੇਬੰਦ ਹੋ ਕੇ ਲੜਨ ਦਾ ਜਿਹੜਾ ਪਹਿਲਾ ਕੋਈ ਲੰਮਾ ਸਮੇਂ ਦਾ ਕੋਈ ਐ ਇਤਿਹਾਸ ਨਹੀਂ ਰਿਹਾ ਸੀ, ਜਿਹੜਾ ਅਸੀਂ ਉੱਥੇ ਸ਼ੁਰੂ ਕੀਤਾ।
ਹੂੰ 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 ਹੂੰ। ਇੱਕ ਵਿਦਿਆਰਥੀ ਜਦੋਂ Punjab 'ਚੋਂ ਬੜੇ ਨਾ ਸੁਪਨੇ ਲੈ ਕੇ ਜਾਂਦਾ ਕਿ canada ਜਾਣਾ, ਬਾਹਰ ਜਾਣਾ, ਹਨਾ, ਪਹਿਲਾਂ ਆਈਲੈਟਸ ਕਰਦਾ, ਕਈ ਵਾਰੀ ਇੰਗਲਿਸ਼ ਦੀ ਦਿੱਕਤ ਹੁੰਦੀ, ਆਈਲੈਟਸ 'ਤੇ ਬੜੀਆਂ ਟੱਕਰਾਂ ਮਾਰਦਾ, ਫਿਰ ਫਾਈਲ ਲਾਉਂਦਾ, ਇੰਨੇ ਸਾਰੇ ਪੈਸੇ ਲਾ ਕੇ ਜਾਂਦਾ। ਤਾਂ ਪਹੁੰਚਣ ਸਾਰ ਤੁਸੀਂ ਕੀ ਉੱਥੇ ਮਹਿਸੂਸ ਕੀਤਾ ਕਿ ਵਿਦਿਆਰਥੀ ਕਿਹੜੀ ਚੀਜ਼ ਫੇਸ ਕਰਦੇ ਆ? ਕਿ ਸੁਖਾਲਾ ਹੀ ਉੱਥੇ ਜਿਹੜਾ ਉੱਥੋਂ ਦੇ ਮੌਸਮ ਨਾਲ, ਉੱਥੋਂ ਦੇ ਵਾਤਾਵਰਨ ਨਾਲ, ਕਲਚਰ ਨਾਲ ਜਿਹੜਾ ਸੌਖਿਆਂ ਢਲ ਜਾਂਦੇ ਆ, ਜਾਂ ਕਲਚਰ ਸ਼ੌਕ ਵੀ ਮਹਿਸੂਸ ਕਰਦੇ ਆ ਉੱਥੇ?
ਦੇਖੋ, ਉੱਥੇ ਜਿਹੜਾ ਵੀ ਵਿਦਿਆਰਥੀ ਇੱਥੋਂ ਜਾਂਦਾ ਹੈਗਾ, ਇੱਕ ਗੱਲ ਤਾਂ ਸਾਫ਼ ਹੈਗਾ ਵੀ ਜਿਹੜਾ ਪ੍ਰਬੰਧ ਇੱਥੇ ਹੈਗਾ ਉਹ ਨਵਾਂ ਜਿਹੜੇ ਜਗੀਰੂ ਕਦਰਾਂ ਕੀਮਤਾਂ, ਪਿਛਾਖੜੀ ਆ, ਸਾਰਾ ਕੁਝ, ਉਹ ਚੀਜ਼ਾਂ ਦੇ ਵਿੱਚੋਂ ਜਦੋਂ ਵਿਦਿਆਰਥੀ ਪੂੰਜੀਵਾਦੀ ਮੁਲਕਾਂ ਦੇ ਵਿੱਚ ਜਾਂਦੇ ਨੇ, ਉਹ ਇੱਕ ਸੁਪਨੇ ਲੈ ਕੇ ਜਾਂਦੇ ਨੇ, ਉਹ ਸੁਪਨੇ ਹਕੀਕਤ ਦੇ ਵਿੱਚ ਕਿਉਂਕਿ ਸਾਰਾ ਕੁਝ ਨਵੇਂ ਸਿਰੋਂ ਸ਼ੁਰੂ ਕਰਨਾ ਹੁੰਦਾ ਵਿਦਿਆਰਥੀ ਨੇ ਕਹਾ ਕੰਮ ਵੀ ਦੇਖਣਾ, ਪੜ੍ਹਾਈ ਵੀ ਕਰਨੀ ਹੈਗੀ ਆ, ਨਾਲ ਸਮਾਜਿਕ ਤੌਰ ਤੇ ਕਿਉਂਕਿ ਲੈਂਗੁਏਜ ਦੇ ਬੈਰੀਅਰ ਵੀ ਹੈਗੇ ਨੇ, ਜਿਹੜਾ ਤੁਸੀਂ ਕਲਚਰ ਦਾ ਕਿਹਾ, ਕਲਚਰਲੀ ਵੀ ਬਹੁਤ ਸਾਰੇ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ ਹੈਗੀਆਂ ਨੇ।
ਹੂੰ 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 ਹੂੰ
ਇਹ ਉਸ ਸਮਾਜ ਦੇ ਵਿੱਚ ਕਿ ਕੋਈ ਵੀ ਵਿਅਕਤੀ ਜਦੋਂ ਇੱਕ ਮੁਲਕ ਦੇ ਵਿੱਚੋਂ ਦੂਜੇ ਮੁਲਕ ਦੇ ਵਿੱਚ ਪ੍ਰਵਾਸ ਕਰਦਾ ਹੈਗਾ, ਚਾਹੇ ਉਹ ਸੱਭਿਆਚਾਰਕ ਤੌਰ ਦੇ ਉੱਤੇ ਸਹਿਣਸ਼ੀਲਤਾ ਵੀ ਆਉਂਦੀ ਹੈਗੀ ਆ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਇੱਕ ਰੋਲ ਆਪਦਾ ਪਲੇ ਕਰਦੇ ਹੈਗੇ ਆ। ਪਰ ਜ਼ਿਆਦਾਤਰ ਜਿਹੜੇ ਪਿਛਲੇ ਸਮੇਂ ਦੇ ਵਿੱਚ ਖਾਸ ਕਰਕੇ ਜਿਹੜਾ ਕੋਵਿਡ-19 ਤੋਂ ਬਾਅਦ ਦਾ ਦੌਰ ਆ, ਇਸ ਦੌਰ ਨੇ ਹਾਲਾਤ ਜਿਹੜੇ ਹੈਗੇ ਆ ਉਹਨਾਂ ਵਿਕਸਿਤ ਪੂੰਜੀਵਾਦੀ ਮੁਲਕਾਂ ਦੇ ਵਿੱਚ ਹੋਰ ਵੱਧ ਖਰਾਬ ਕਰਤੇ, ਜਿਹਦਾ ਕਰਕੇ ਵਿਦਿਆਰਥੀਆਂ ਨੂੰ ਹੋਰ ਵੱਧ ਮੁਸ਼ਕਲਾਂ ਆਉਣੀਆਂ ਸ਼ੁਰੂ ਹੋਈਆਂ, ਜਿਹਦਾ ਕਰਕੇ ਇਹ ਉਹਦੇ ਪ੍ਰਤੀਕਿਰਿਆ ਦੇ ਵਿੱਚੋਂ ਹੀ ਜਿਹੜੇ ਆ ਪਿਛਲੇ ਸਮੇਂ ਦੇ ਵਿੱਚ ਉੱਥੇ ਵਿਦਿਆਰਥੀਆਂ ਨੇ ਪ੍ਰੋਟੈਸਟ ਕੀਤੇ ਨੇ, ਇਹ ਉਹਦੇ ਸਿੱਟਾ।
ਹੋਰ ਖਰਾਬ ਕੀਤਾ। ਵਿਦਿਆਰਥੀਆਂ ਦੇ ਪ੍ਰੋਟੈਸਟ ਜਿਹੜੇ ਹੋਏ ਨੇ ਉਹ ਕਿਸ ਕਿਸਮ ਦੇ ਨੇ? ਕਿ ਸਿਰਫ ਆਰਥਿਕ ਮੰਗਾਂ ਤੇ ਹੀ ਨੇ, ਕਿ ਵੇਜਿਸ ਨੂੰ ਲੈ ਕੇ ਨੇ, ਜਾਂ ਫਿਰ ਕਿਹਾ ਜਾਂਦਾ ਕਿ ਜਿਹੜੇ ਖਾਸ ਕਰਕੇ ਪੰਜਾਬੀਆਂ ਤੇ, ਆਪਣੇ ਪੰਜਾਬੀਆਂ ਤੇ ਦੋਸ਼ ਲੱਗਦਾ ਕਿ ਯਾਰ ਉਹ ਵਿਦਿਆਰਥੀਆਂ ਤੋਂ ਕੰਮ ਕਰਵਾ ਲੈਂਦੇ ਨੇ, ਪੈਸੇ ਨਹੀਂ ਦਿੰਦੇ, ਡਾਲਰ ਨਹੀਂ ਦਿੰਦੇ, ਵੇਜਿਸ ਤੱਕ ਹੀ ਸੀਮਤ ਆ ਜਿਹੜੇ ਉਹ ਪ੍ਰੋਟੈਸਟ ਨੇ?
ਦੇਖੋ, ਜਿਹੜੇ ਤਾਂ ਇੰਟਰਨੈਸ਼ਨਲ ਸਟੂਡੈਂਟ ਨੇ, ਖਾਸ ਕਰਕੇ ਜਿਹੜੇ ਭਾਰਤ ਤੋਂ ਤੇ ਉਹਦੇ ਵਿੱਚੋਂ ਵੀ ਗਾਹਾਂ ਸੂਬਾ punjab ਦੇ ਵਿੱਚੋਂ ਗਏ ਵਿਦਿਆਰਥੀ ਨੇ, ਉਹਨਾਂ ਦੀਆਂ ਸਮੱਸਿਆਵਾਂ ਇਸੇ ਤਰ੍ਹਾਂ ਦੀਆਂ ਸਮੱਸਿਆਵਾਂ ਹੈਗੀਆਂ ਨੇ, ਜਿਹੜੀਆਂ ਕਿ punjab ਦੇ ਵਿੱਚ ਵੀ ਜਦੋਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਜਥੇਬੰਦੀਆਂ, ਜਿਹੜੀਆਂ ਕਿਸਾਨ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਵੀ ਹੈਗੀਆਂ ਨੇ, ਜਿਵੇਂ ਉਹ ਆਰਥਿਕ ਮੰਗਾਂ ਮਸਲਿਆਂ ਤੇ ਘੋਲ ਲੜਦੀਆਂ ਹੈਗੀਆਂ ਨੇ, ਤੇ ਉੱਥੇ ਵੀ ਵਿਦਿਆਰਥੀ, ਕਿਉਂਕਿ ਇੱਕ ਤਾਂ ਕਿਸਾਨ ਅੰਦੋਲਨ ਤੋਂ ਉਹਨਾਂ ਨੇ ਪ੍ਰੇਰਨਾ ਲਈ, ਕਿਸਾਨ ਅੰਦੋਲਨ ਨੇ ਉਹਨਾਂ ਦੀ ਇੱਕ ਝਿਜਕ ਤੋੜੀ, ਉਹਦੇ ਹੱਕ ਦੇ ਵਿੱਚ ਉਹਨਾਂ ਨੇ ਪ੍ਰੋਟੈਸਟ ਕੀਤੇ, ਤਾਂ ਜਿਹਦੇ 'ਚ ਉਹਨਾਂ ਨੇ ਪ੍ਰੇਰਨਾ ਇਹ ਲਈ ਕਿ ਜਿੱਥੇ ਜੇ ਕਿਤੇ ਕੋਈ ਕਾਲਜ ਬੈਂਕਰਪਸੀ ਕਰ ਗਿਆ ਤਾਂ ਉਹਦੇ ਖਿਲਾਫ ਵਿਦਿਆਰਥੀ ਇਕੱਠੇ ਹੋਏ, ਜੇ ਕੋਈ ਕਾਲਜ ਦੇ ਵਿੱਚੋਂ ਅਕਮੋਡੇਸ਼ਨ ਦੀ ਪ੍ਰੋਬਲਮ ਹੈਗੀ ਆ ਉਹਦੇ ਤੇ ਇਕੱਠੇ ਹੋਏ, ਪਿਛਲੇ ਸਮੇਂ ਦੇ ਵਿੱਚ ਵਿਦਿਆਰਥੀਆਂ ਨੂੰ ਫੇਲ ਕੀਤਾ ਜਾਂ ਡਿਪੋਰਟ ਕੀਤਾ, ਇਹੋ ਜਿਹੇ ਮਸਲਿਆਂ ਦੇ ਉੱਤੇ punjab ਦੇ ਜਿਹੜੇ ਵਿਦਿਆਰਥੀ ਹੈਗੇ ਆ ਉਹ ਸੰਘਰਸ਼ ਲੜਦੇ ਆ। ਪਰ ਜਿਹੜੇ ਬਹੁਤ ਸਾਰੇ ਉੱਥੋਂ ਦੇ ਲੋਕ ਹੈਗੇ ਨੇ, ਉਹ ਇਹਨਾਂ ਮੁੱਦਿਆਂ ਦੇ ਨਾਲ ਨਾਲ, ਆਰਥਿਕ ਮੁੱਦਿਆਂ ਦੇ ਨਾਲ ਨਾਲ ਜਿਹੜੇ ਸਮਾਜਿਕ ਮੁੱਦੇ ਹੈਗੇ ਨੇ, ਜਿਵੇਂ ਫਲਸਤੀਨ ਤੇ ਜਿਹੜੀ ਇਜ਼ਰਾਈਲ ਦੀ ਜੰਗ ਹੈਗੀ ਆ, ਜਿਵੇਂ ਯੂਕਰੇਨ ਤੇ ਜਿਹੜੀ ਰਸ਼ੀਆ ਦੀ ਜੰਗ ਹੈਗੀ ਆ, ਇਸੇ ਤਰ੍ਹਾਂ ਜਿਵੇਂ ਉੱਥੇ ਕਲਾਈਮੇਟ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈਗਾ, ਇਸੇ ਤਰ੍ਹਾਂ ਹੀ ਤੁਸੀਂ ਦੇਖੋਗੇ ਕਿ LGBTQ+ ਨਾਲ ਜੁੜੇ ਹੋਏ ਜਿਹੜੇ ਲੋਕ ਹੈਗੇ ਨੇ ਉਹਨਾਂ ਦੇ ਬਹੁਤ ਵੱਡੇ ਪ੍ਰੋਟੈਸਟ ਹੁੰਦੇ ਹੈਗੇ ਨੇ, ਕਲਾਈਮੇਟ ਨੂੰ ਲੈ ਕੇ ਬਹੁਤ ਵੱਡੇ ਵੱਡੇ ਪ੍ਰੋਟੈਸਟ ਲੋਕ ਕਰਦੇ ਨੇ।
ਰਸ਼ੀਆ ਦੀ ਆ।
ਤਾਂ ਇਹ ਹੈਗਾ ਕਿ ਉਹ ਸਮਾਜਿਕ ਚੇਤਨਤਾ ਪ੍ਰਤੀ ਉੱਥੋਂ ਦੇ ਲੋਕ ਜਿਹੜੇ ਹੈਗੇ ਨੇ ਉਹ ਚੇਤਨ ਹੈਗੇ ਨੇ ਸਮਾਜਿਕ ਮੁੱਦਿਆਂ ਨੂੰ ਲੈ ਕੇ।
ਪੰਜਾਬੀ ਵਿਦਿਆਰਥੀ ਕੀ ਉਹਨਾਂ ਸਾਰੇ ਪ੍ਰੋਟੈਸਟ ਵਿੱਚ ਸ਼ਾਮਲ ਹੁੰਦੇ ਨੇ?
ਪਿਛਲੇ ਸਮੇਂ ਦੇ ਵਿੱਚ ਇਹ ਵਰਤਾਰਾ ਇੱਕ ਬਣਿਆ ਹੈਗਾ, ਜਿਹਦੇ ਵਿੱਚ ਜਿਹੜੇ ਸਿਆਸੀ ਮੁੱਦੇ ਹੈਗੇ ਨੇ, ਚਾਹੇ ਕੁਝ ਵਿਅਕਤੀਆਂ ਦੇ ਕਤਲਾਂ ਦੇ ਮਾਮਲੇ ਨੂੰ ਲੈ ਕੇ ਹੋਵੇ, ਚਾਹੇ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਚੇਂਜਸ ਨੂੰ ਲੈ ਕੇ ਕੋਈ ਗੱਲ ਹੋਵੇ, ਤਾਂ ਪਿਛਲੇ ਸਮੇਂ ਦੇ ਵਿੱਚ ਜਿਹੜੇ ਵਿਦਿਆਰਥੀ ਹੈਗੇ ਜਿਹੜੇ ਆਰਗੇਨਾਈਜ਼ ਹੋਏ ਆ, ਉਹ ਇਹਨਾਂ ਮਾਮਲਿਆਂ ਦੇ ਉੱਤੇ ਵੀ ਬੋਲਣਾ ਉਹਨਾਂ ਨੇ ਸ਼ੁਰੂ ਕੀਤਾ ਹੈਗਾ।
ਪਿਛਲੇ ਦਿਨੀ ਨਾ ਅਸੀਂ ਕਿਸੇ ਨਾਲ ਗੱਲ ਕਰ ਰਹੇ ਸੀਗੇ, ਉਹ ਕਹਿੰਦੇ ਵੀ ਮੇਰੀ ਭਾਣਜੀ ਜਿਹੜੀ ਆ ਉਹ canada ਤੋਂ ਆਈ, ਉਹਦਾ ਵਿਆਹ ਹੋਇਆ, ਵਾਪਸ ਚਲੇ ਗਈ। ਮੈਂ ਕਿਹਾ ਬਾਈ ਫਿਰ ਉਹ ਚਲੇ ਗਏ ਵਾਪਸ? ਅਸੀਂ ਵਿਆਹ ਅਟੈਂਡ ਕਰਿਆ ਸੀਗਾ। ਮੈਂ ਕਿਹਾ ਬਾਈ ਤੁਹਾਡੀ ਭਾਣਜੀ ਵਾਪਸ ਚਲੇ ਗਏ? ਉਹ ਕਹਿੰਦੇ ਉਹ ਤਾਂ ਆਸਟ੍ਰੇਲੀਆ ਚਲੀ ਗਈ। canada ਦੀ ਜੰਮਪਲ ਕੁੜੀ ਇੱਥੇ ਵਿਆਹ ਕਰਾ ਕੇ ਆਸਟ੍ਰੇਲੀਆ ਚਲੀ ਜਾਂਦੀ ਆ। ਅਸੀਂ ਹੱਸਣ ਲੱਗ ਗਏ। ਮੈਂ ਕਿਹਾ ਬਈ ਉਹ ਜਿਹੜਾ ਪੂੰਜੀਵਾਦ ਦਾ ਸੰਕਟ ਆ ਵੀ ਉਹ ਤਾਂ ਜਿੱਥੇ ਵੀ ਚੱਲ ਜਾਓ ਟੱਕਰਨਾ ਹੀ ਆ। ਕੀ canada ਜਾਣ ਵਾਲੇ ਵਿਦਿਆਰਥੀ ਜਾਂ ਜਿਹੜੇ ਉੱਥੇ ਜਾ ਰਹੇ ਆ ਇਸ ਸਵਾਲ ਨੂੰ ਸਮਝ ਰਿਹਾ ਵੀ ਜਿੱਥੇ ਮਰਜ਼ੀ ਪ੍ਰਵਾਸ ਕਰ ਲੈਣ, ਕਿ ਉਹ ਰਾਜਨੀਤਿਕ ਤੌਰ ਤੇ ਇਸ ਤਰੀਕੇ ਨਾਲ ਚੇਤਨ ਹੋ ਰਿਹਾ ਵੀ ਜਿਹੜੀ ਇਹ ਕਲਾਸ ਸਟਰਗਲ ਆ, ਇਹ ਪੂੰਜੀਵਾਦ ਦਾ ਸੰਕਟ ਆ, ਇਹ ਹਰ ਜਗ੍ਹਾ ਉਹਨਾਂ ਨੂੰ ਟੱਕਰੂਗਾ?
ਬਿਲਕੁਲ, ਇਹ ਗੱਲ ਨੂੰ ਅਸੀਂ ਉੱਥੇ ਬਾਰ-ਬਾਰ ਆਪਦੇ ਸੰਘਰਸ਼ਾਂ ਦੇ ਵਿੱਚ ਵੀ ਦੁਹਰਾਉਂਦੇ ਰਹੇ ਹਾਂ ਕਿ ਜਿਹੜੀ ਗੱਲ ਨੂੰ ਗਦਰ ਲਹਿਰ ਨੇ ਉਭਾਰਿਆ ਸੀਗਾ ਕਿ ਦੇਸ਼ ਪੈਣ ਧੱਕੇ ਬਾਹਰ ਮਿਲੇ ਢੋਈ ਨਾ, ਸਾਡਾ ਪਰਦੇਸੀਆਂ ਦਾ ਦੇਸ਼ ਕੋਈ ਨਾ, ਇਹ ਹਾਲਤ ਹੁਣ ਸਾਰੀ ਬਣੀ ਹੋਈ ਆ। ਕਿਉਂਕਿ ਜਿਹੜੇ ਲੋਕ canada ਦੇ ਵਿੱਚ ਰਹਿ ਰਹੇ ਨੇ, 2019 ਤੋਂ ਪਹਿਲਾਂ ਹਾਲਾਤ ਕੰਪੈਰੀਟਿਵਲੀ ਸੁਖਾਵੇਂ ਸੀਗੇ।
ਸੁਖਾਲੇ ਸੀਗੇ।
ਹੁਣ ਲੋਕ ਸੋਚਦੇ ਆ ਕਿ ਅਸੀਂ ਅਮਰੀਕਾ ਚਲੇ ਜਾਈਏ। ਕੁਝ ਲੋਕ ਇਹੋ ਜਿਹੇ ਵੀ ਹੈਗੇ ਨੇ ਜਿਨ੍ਹਾਂ ਨੂੰ ਇਹ ਲੱਗਦਾ ਕਿ ਅਸੀਂ ਆਸਟ੍ਰੇਲੀਆ ਚਲੇ ਜਾਈਏ। ਕਈਆਂ ਨੂੰ ਇਹ ਵੀ ਲੱਗਦਾ ਹੈਗਾ ਕਿ ਅਸੀਂ ਜਿੰਨੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਕਮਾਈ ਕਰਕੇ ਜੋ ਵਸੀਲੇ ਜੋੜੇ ਹੈਗੇ ਆ, ਉਹਨਾਂ ਦੀ ਇਨਵੈਸਟਮੈਂਟ ਅਸੀਂ ਭਾਰਤ ਵਰਗੇ ਜਾਂ punjab ਵਰਗੇ ਦੇਸ਼ ਸੂਬਿਆਂ ਦੇ ਵਿੱਚ ਲਾ ਕੇ ਇੱਥੇ ਕੋਈ ਰੁਜ਼ਗਾਰ ਸ਼ੁਰੂ ਕਰ ਲਈਏ।
ਭਾਰਤ 'ਚ ਕਰ ਲਓ।
ਪਰ ਇੱਕ ਗੱਲ ਅਸੀਂ ਉਹਨਾਂ ਨੂੰ ਬਾਰ-ਬਾਰ ਆਪਦੇ ਸੰਘਰਸ਼ਾਂ ਰਾਹੀਂ ਇਹ ਚੇਤਨਾ ਲਿਜਾਣ ਦੀ ਬਾਰ-ਬਾਰ ਕੋਸ਼ਿਸ਼ ਕੀਤੀ ਹੈ ਕਿ ਤੁਸੀਂ punjab ਤੋਂ ਭੱਜ ਕੇ canada ਚਲੇ ਜਾਓ, canada ਤੋਂ ਭੱਜ ਕੇ ਆਸਟ੍ਰੇਲੀਆ ਚਲੇ ਜਾਓ, ਹਾਲਾਤ ਜਿਹੜੇ ਹੈਗੇ ਆ, ਕਿਉਂਕਿ ਪੂਰੇ ਵਿਸ਼ਵੀਕਰਨ ਨੇ ਪੂਰੀ ਸੰਸਾਰ ਨੂੰ ਇੱਕ ਮੰਡੀ ਬਣਾਤਾ, ਇੱਕ ਪਿੰਡ ਬਣਾਤਾ ਸੰਸਾਰ ਨੂੰ ਪੂਰੀ। ਜੇ ਕੋਈ ਪ੍ਰੋਬਲਮ ਆਉਂਦੀ ਹੈਗੀ ਆ ਤਾਂ ਪੂਰੀ ਜਿਹੜੀ ਗਲੋਬਲਾਈਜੇਸ਼ਨ ਦੇ ਦੌਰ ਦੇ ਅੰਦਰ ਪੂਰੀ ਗਲੋਬਲ ਇਕਨੋਮੀ ਦੇ ਵਿੱਚ ਹੀ ਸਲੋ ਡਾਊਨ ਚੱਲ ਰਿਹਾ, ਤਾਂ ਉਹਦੇ ਪ੍ਰਭਾਵ ਮਹਿੰਗਾਈ ਦੇ ਰੂਪ ਦੇ ਵਿੱਚ, ਉਹਦੇ ਸਿੱਟੇ ਕਰਜ਼ ਦੇ ਰੂਪ ਦੇ ਵਿੱਚ, ਉਹਦੇ ਸਿੱਟੇ ਜੰਗਾਂ ਦੇ ਰੂਪ ਦੇ ਵਿੱਚ ਉਹ ਪੈ ਰਹੇ ਨੇ। ਤਾਂ ਇਹਦਾ ਕਰਕੇ ਇਹ ਹੈਗਾ ਕਿ ਜਿੱਥੇ ਵੀ ਤੁਸੀਂ ਜਾਓਗੇ ਉੱਥੇ ਹਾਲਤ ਜਿਹੜੇ ਹੈਗੇ ਆ, ਕਿਉਂਕਿ ਹਾਲਤ ਤਾਂ ਇਸ ਹੱਦ ਤੱਕ ਬਦਤਰ ਬਣੇ ਹੋਏ ਆ ਕਿ ਸਾਡਾ ਵਿਸ਼ਵ ਗੁਰੂ ਤਾਂ ਇਹ ਕਹਿ ਰਿਹਾ ਕਿ ਹਰ ਸਾਲ 2 ਕਰੋੜ ਨੌਕਰੀਆਂ ਦੇਵਾਂਗੇ, ਪਰ ਵਿਦਿਆਰਥੀ ਜਿਹੜੇ ਹੈਗੇ ਨੇ ਜਾਂ ਨੌਜਵਾਨ ਜਾਂ ਕਾਮੇ ਜਿਹੜੇ ਹੈਗੇ ਨੇ, ਉਹ ਯੂਕਰੇਨ ਜਿੱਥੇ ਜੰਗ ਲੱਗੀ ਹੋਈ ਆ, ਉਹ ਇਜ਼ਰਾਈਲ ਜਿੱਥੇ ਜੰਗ ਲੱਗੀ ਹੋਈ ਆ, ਉੱਥੇ ਜਾਣ ਲਈ ਲਾਈਨਾਂ ਲੱਗੀਆਂ ਹੋਈਆਂ ਨੇ।
ਇਜ਼ਰਾਈਲ।
ਉਹ ਉੱਥੇ 10 10 10 10 ਹਜ਼ਾਰ, 20 20 ਹਜ਼ਾਰ ਦੀ ਗਿਣਤੀ ਦੇ ਵਿੱਚ ਉਹ ਜੰਗ ਦੇ ਵਿੱਚ ਵੀ ਕੰਮ ਕਰਨ ਨੂੰ ਜਿਹੜੇ ਹੈਗੇ ਨੇ ਮਜਬੂਰ ਹੋਏ ਨੇ। ਐਸਾ ਹਾਲਤ ਤੱਕ ਜਿਹੜੀ ਹਾਲਤ ਹੈਗੀ ਆ, ਉਹ ਬਦਤਰ ਹੋਈ ਆ। ਇਸ ਕਰਕੇ ਇਹ ਗੱਲ ਹੌਲੀ ਹੌਲੀ ਲੋਕ ਸਮਝ ਰਹੇ ਨੇ, ਕਿਉਂਕਿ ਪ੍ਰਵਾਸ ਦਾ ਸੰਕਟ ਸੰਸਾਰ ਵਿਆਪੀ ਸੰਕਟ ਆ। ਪੂਰੇ ਜਿਹੜੇ ਥਰਡ ਵਰਲਡ ਕੰਟਰੀ ਹੈਗੇ ਨੇ, ਜਿਹਦੇ ਵਿੱਚ ਦੋ ਮਹਾਦੀਪ ਵੱਡੇ ਹੈਗੇ ਨੇ, ਜਿਹਦੇ ਵਿੱਚੋਂ ਲੈਟਨ ਅਮਰੀਕਾ ਹੈਗਾ, ਪੂਰਾ ਅਰਬ ਬੈਲਟ ਹੈਗੀ ਆ, ਏਸ਼ੀਆ ਦੇ ਭਾਰਤ ਵਰਗੇ ਖਿੱਤੇ ਹੈਗੇ ਨੇ, ਇਹਨਾਂ ਮੁਲਕਾਂ ਦੇ ਅੰਦਰ ਜਿਹੜੇ ਪੂੰਜੀਵਾਦੀ ਮੁਲਕ ਹੈਗੇ ਨੇ, ਜਾਂ ਯੂਰਪ ਹੈਗਾ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ, canada, America ਹੋ ਗਿਆ, ਇੰਗਲੈਂਡ ਹੋ ਗਿਆ, ਇੱਧਰ ਨੂੰ ਜਿਹੜਾ ਪ੍ਰਵਾਸ ਹੋ ਰਿਹਾ, ਇਹ ਪ੍ਰਵਾਸ ਸੰਕਟ ਸੰਸਾਰ ਵਿਆਪੀ ਸੰਕਟ ਬਣ ਰਿਹਾ, ਜਿਹਦਾ ਕਰਕੇ ਉਹਨਾਂ ਨੂੰ ਇਹ ਚੇਤਨਾ ਜਿਹੜੀ ਹੈਗੀ ਆ, ਸਿਆਸੀ ਚੇਤਨਾ ਲੈਣੀ ਪਊਗੀ ਕਿ ਦੁਨੀਆ ਭਰ ਦੇ ਪ੍ਰਵਾਸੀਆਂ ਨੂੰ ਹੀ ਇਹਦੇ ਖਿਲਾਫ ਉੱਠਣਾ ਪੈਣਾ।
ਪ੍ਰਵਾਸ ਇੱਕ ਗਲੋਬਲ ਫਨੋਮਨਾ। ਆਪਾਂ punjab ਤੇ ਵਾਪਸ ਆਉਂਦੇ ਆ। ਜੇਕਰ punjab ਦੀ ਗੱਲ ਕਰੀਏ, ਤੁਸੀਂ punjab ਦੀ ਲਹਿਰ ਨੂੰ ਵੀ ਨੇੜਿਓਂ ਦੇਖਦੇ ਹੋ, punjab ਦੀ ਜਿਹੜੀ ਜਮਹੂਰੀ ਲਹਿਰ ਆ, ਰੈਵੋਲੂਸ਼ਨਰੀ ਲਹਿਰ ਆ, ਕੀ ਉਹ ਸਹੀ ਸੇਧ ਅਪਣਾ ਰਹੀ ਆ? ਕਿਉਂਕਿ ਕਈ ਵਾਰੀ ਇਹ ਗੱਲ ਆਉਂਦੀ ਆ, ਆਪਾਂ ਡਿਸਕਸ ਵੀ ਕਰਦੇ ਰਹਿੰਦੇ ਆ ਕਿ ਆਰਥਿਕਤਾ 'ਚ ਜ਼ਿਆਦਾ ਗਲਤਾਨ ਹੋਈ ਪਈ ਆ। ਕੀ ਤੁਹਾਨੂੰ ਵੀ ਇਦਾਂ ਲੱਗਦਾ?
ਬਿਲਕੁਲ, punjab ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜਿੱਥੇ ਇਹਨਾਂ ਦੇ ਇੱਕ ਤੁਸੀਂ ਦੇਖੋਗੇ punjab ਦੀ ਲਹਿਰ ਦੀਆਂ ਕੁਰਬਾਨੀਆਂ ਵੀ ਨੇ, ਬਹੁਤ ਸਾਰੀਆਂ ਪ੍ਰਾਪਤੀਆਂ ਵੀ ਹੈਗੀਆਂ ਨੇ, ਪਰ ਇਹਦੇ ਬਾਵਜੂਦ ਵੀ ਜਿਹੜਾ ਹੈਗਾ ਉਹ ਬਾਰ-ਬਾਰ ਇੱਕ ਤਾਂ ਪ੍ਰਭਾਵਵਾਦੀ ਸਿਆਸਤ, ਆਪਣਾ ਆਪ ਦਾ ਪ੍ਰਭਾਵ ਵੱਧ ਬਣਾਉਣਾ, ਉਹਦੇ ਵਿੱਚ ਰੁੱਝੀ ਹੋਈ ਆ। punjab ਦੀ ਮੂਵਮੈਂਟ ਆਰਥਿਕਤਾਵਾਦੀ ਮੰਗਾਂ ਮਸਲਿਆਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਗਲਤਾਨ ਹੈਗੀ ਆ, ਜਿਹਦਾ ਕਰਕੇ ਜਿਹੜੇ ਬਹੁਤ ਸਾਰੇ ਸਿਆਸੀ ਮੁੱਦੇ ਆ, ਜਿਹਦੀ ਇੱਕ ਐਗਜ਼ਾਮਪਲ ਲੈਣੀ ਹੋਵੇ ਉਹ ਇਹ ਆ ਕਿ ਫਲਸਤੀਨ ਦੇ ਵਿੱਚ ਜਿੱਡੀ ਵੱਡੀ ਨਸਲਕੁਸ਼ੀ ਹੋ ਰਹੀ ਆ, ਇਹਦੇ ਖਿਲਾਫ ਜਿੱਡਾ ਅਰਬ ਸੰਸਾਰ ਦੇ ਅੰਦਰ ਬਗਾਵਤਾਂ ਕਹਿ ਲਓ, ਜਿਵੇਂ ਹੂਤੀ ਬਾਗੀਆਂ ਨੇ ਬਗਾਵਤ ਕੀਤੀ ਆ ਜਾਂ ਵਿਰੋਧ ਕਹਿ ਲਓ ਬਹੁਤ ਵੱਡੀ ਗਿਣਤੀ 'ਚ ਹੋਏ। ਯੂਰਪ ਦੇ ਵਿੱਚ ਲੋਕਾਂ ਨੇ, ਫਰਾਂਸ ਦੀ ਸਰਕਾਰ ਨੇ ਉਹਦੇ ਉੱਤੇ ਰੋਕਾਂ ਵੀ ਲਾਈਆਂ, ਇਹਦੇ ਬਾਵਜੂਦ ਲੱਖਾਂ ਦੇ ਪ੍ਰੋਟੈਸਟ ਹੋਏ।
ਅਮਰੀਕਾ ਦੇ ਗੜ੍ਹ ਦੇ ਅੰਦਰ ਉਹਨਾਂ ਨੇ ਸ਼ਿਪ ਜਿਹੜਾ ਹੈਗਾ ਹਥਿਆਰ ਲਿਜਾ ਰਿਹਾ ਸੀ ਇਜ਼ਰਾਈਲ ਨੂੰ, ਉਹਨੂੰ ਘੇਰ ਕੇ ਰੋਕ ਲਿਆ।
ਉਹ ਰੋਕਿਆ।
ਇਸੇ ਤਰ੍ਹਾਂ canada ਦੇ ਵਿੱਚ ਜਿੱਥੇ ਫੈਕਟਰੀ ਦੇ ਵਿੱਚ ਜਿੱਥੇ ਹਥਿਆਰ ਬਣਦੇ ਹੈਗੇ ਆ, ਉਹਦਾ ਵਿਰੋਧ ਕੀਤਾ। ਲੋਕਾਂ ਨੇ ਇਹ ਵਿਰੋਧ ਕੀਤਾ ਕਿ ਤੁਸੀਂ ਡਿਫੈਂਸ ਦੇ ਉੱਤੇ ਖਰਚੇ ਵਧਾ ਰਹੇ ਹੋ। ਲੈਟਨ ਅਮਰੀਕਾ ਦੇ ਵਿੱਚ ਲੋਕਾਂ ਨੇ ਵਿਰੋਧ ਕੀਤਾ। ਤਾਂ punjab ਦੀ ਧਰਤੀ ਜਿਹਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਇੱਥੋਂ ਦੀ ਮੂਵਮੈਂਟ ਦਾ ਇੱਕ ਇਤਿਹਾਸ ਹੈਗਾ, ਲੜਦੇ ਆ, ਕਿਸਾਨ ਸੰਘਰਸ਼ ਵੀ ਲੜਦੇ ਹੈਗੇ ਆ, ਉਹ ਬੇਸ ਵੀ ਹੈਗਾ ਕੰਪੈਰੀਟਿਵਲੀ ਬਾਕੀ ਮੁਲਕਾਂ ਦੇ, ਇਹਦੇ ਬਾਵਜੂਦ ਵੀ ਓਡੀ ਵੱਡੀ ਲਹਿਰ ਨਹੀਂ ਖੜੀ ਹੋਈ।
ਇੰਨੀਆਂ ਜਥੇਬੰਦੀਆਂ ਨੇ।
ਫਾਸ਼ੀਵਾਦੀ ਹਮਲਾ ਜਿੱਡਾ ਵੱਡਾ ਇੱਥੇ ਖੜਾ ਹੋ ਰਿਹਾ, ਉਹਦੇ ਖਿਲਾਫ ਜਿਹੜਾ ਇੱਕ ਹੋਣਾ ਚਾਹੀਦਾ ਹੁੰਦਾ, ਕਿਉਂਕਿ punjab ਦੀ ਜਿਹੜੀ ਮੂਵਮੈਂਟ ਹੈਗੀ ਆ ਉਹ ਸਟੇਟ ਵੱਲੋਂ ਸਿੱਟੇ ਹੋਏ ਏਜੰਡਿਆਂ ਨੂੰ ਹੀ ਸੰਬੋਧਿਤ ਹੋ ਰਹੀ ਆ, ਆਪਦਾ ਏਜੰਡਾ ਫਿਕਸ ਕਰਨ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਪਿੱਛੇ ਆ। ਉਹਦਾ ਕਾਰਨ ਇਹ ਹੈਗਾ ਕਿ ਆਰਥਿਕਤਾਵਾਦੀ ਮਸਲਿਆਂ ਦੇ ਵਿੱਚ, ਸੁਧਾਰਵਾਦੀ ਮਸਲਿਆਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਧਸੇ ਹੋਏ ਨੇ, ਪ੍ਰਭਾਵਵਾਦੀ ਜਿਹੜੀ ਸਿਆਸਤ ਹੈਗੀ ਆ ਉਹਦੇ ਵਿੱਚ ਫਸੇ ਹੋਏ ਨੇ, ਉਹਦਾ ਕਾਰਨ ਇੱਕ।
ਇੱਥੋਂ ਬਹੁਤ ਸਾਰੇ ਵਿਦਿਆਰਥੀ ਆਗੂ ਇੱਥੋਂ punjab ਚੋਂ ਕਹਿ ਲਓ ਜਥੇਬੰਦੀਆਂ 'ਚ ਕੰਮ ਕਰਕੇ canada ਗਏ ਤੇ ਉੱਥੇ ਨੌਜਵਾਨ ਸਪੋਰਟ ਨੈਟਵਰਕ ਵਰਗੀਆਂ ਜਿਹੜੀਆਂ ਜਥੇਬੰਦੀਆਂ ਬਣਾਉਂਦੇ ਆ, ਕਿ ਹੁਣ ਵੇਲਾ ਆ ਗਿਆ ਕਿ punjab ਦੀ ਜਥੇਬੰਦੀਆਂ ਨੂੰ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਜਿਹੜੇ ਇਹੋ ਜਿਹੇ ਪੋਲੀਟੀਕਲ ਮੁੱਦਿਆਂ ਤੇ ਗੱਲ ਕਰ ਰਹੇ ਆ?
ਨਹੀਂ, ਬਿਲਕੁਲ। ਦੇਖੋ, ਜਿਹੜਾ ਇੱਕ ਬੀਜ ਇਹ punjab ਦੀ ਧਰਤੀ ਨੇ ਆਏ ਬੀਜਿਆ, ਜਿਹੜੀ ਇੱਕ ਵਿਰਾਸਤ ਪਈ ਹੈਗੀ ਆ punjab ਦੀ ਧਰਤੀ ਦੇ ਅੰਦਰ, ਉਹਨੂੰ ਅੱਗੇ ਲੈ ਕੇ ਜਾ ਰਹੇ ਨੇ। ਉਹਦਾ ਹੀ ਇੱਕ ਸਿੱਟਾ ਹੈਗਾ ਕਿ ਜਿਹੜੇ ਵੀ ਚੇਤਨ ਪ੍ਰਵਾਸੀ ਹੈਗੇ ਨੇ ਉਹ ਉੱਥੇ ਜਿਹੋ ਜਿਹੀਆਂ ਵੀ ਹਾਲਤਾਂ ਹੈਗੀਆਂ ਉਹਦੇ ਵਿੱਚ ਲੋਕਾਂ ਨੂੰ ਲਾਮਬੰਦ ਕਰ ਰਹੇ ਨੇ। ਪਰ ਇੱਕ ਗੱਲ ਇਹ punjab ਦੀ ਜਿਹੜੀ ਮੂਵਮੈਂਟ ਹੈਗੀ ਆ ਟੋਟਲ, ਉਹਨੂੰ ਵੀ ਇਹ ਸੋਚਣਾ ਪੈਣਾ, ਕਿਉਂਕਿ ਇੱਥੇ ਵੀ ਜਿਹੜੇ ਮੰਗਾਂ ਮਸਲੇ ਬਹੁਤ ਸਾਰੇ ਜਿਹੜੇ ਵਿਅਕਤੀਵਾਦ ਦੇ ਸ਼ਿਕਾਰ ਲੋਕ ਨੇ, ਜਿਹੜੇ ਵਿਅਕਤੀਵਾਦੀ ਹੀਰੋਇਜ਼ਮ ਇੱਕ ਜਾਲੀ ਕਲਟ ਉਸਾਰ ਕੇ ਸੋਸ਼ਲ ਮੀਡੀਆ ਦੇ ਆਸਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਤਾਂ ਉਹ ਕਿਤੇ ਨਾ ਕਿਤੇ ਜਿਹੜੀ ਸਹੀ ਦਿਸ਼ਾ ਦੇ ਵਿੱਚ ਜੇ ਐਂ ਦੇਖਣਾ ਹੋਵੇ, ਬਹੁਤ ਸਾਰੇ ਵਿਅਕਤੀਆਂ ਨੇ ਇੱਥੇ ਐਂ ਬਣਾ ਕੇ ਪੇਸ਼ ਕੀਤਾ ਕਿ ਆਹ ਦੇਖੋ ਜੀ ਅਸੀਂ ਫਲਾਨੇ ਦਾ 5 ਮਿੰਟ ਦੇ ਵਿੱਚ 5 ਲੱਖ ਵਾਪਸ ਕਰਾਇਆ। ਜੇ ਐਂ ਦੇਖਣਾ ਹੋਵੇ, ਮੌਂਟਰੀਅਲ ਦੇ ਵਿੱਚ ਵਿਦਿਆਰਥੀਆਂ ਨੇ ਇਕੱਠੇ ਹੋ ਕੇ 64 ਲੱਖ ਡਾਲਰ ਜਿਹੜਾ ਹੈਗਾ ਉਹ ਵਾਪਸ ਕਰਾਇਆ, ਪਰ ਉਹ ਜਥੇਬੰਦਕ ਤਰੀਕੇ ਨਾਲ ਵਾਪਸ ਕਰਾਇਆ। ਉਹਦਾ ਇੱਕ ਸੁਨੇਹਾ ਦਿੱਤਾ ਕਿ ਲੋਕਾਂ ਨੂੰ ਜਥੇਬੰਦ ਹੋਣਾ ਪਊ, ਜਥੇਬੰਦੀ ਦੇ ਅਧੀਨ ਹੋਣਾ ਪਊ। ਇਹ ਕੋਈ ਇੱਕ ਸੂਰਮਾ ਉੱਠ ਕੇ ਇਤਿਹਾਸ ਦੇ ਵਿੱਚ ਆ ਕੇ ਇਹ ਸਾਰੇ ਜਿਹੜਾ ਇਮੀਗ੍ਰੇਸ਼ਨ ਮਾਫੀਆ ਜਿਹਦੀਆਂ ਜੜ੍ਹਾਂ punjab ਤੋਂ ਲੈ ਕੇ canada ਅਮਰੀਕਾ ਤੱਕ ਬਣੀਆਂ ਹੋਈਆਂ, ਉਹਨੂੰ ਕੋਈ ਆਏ ਸੂਰਬੀਰ ਕੋਈ ਉੱਠ ਕੇ ਦੋ ਚਾਰ ਉੱਠ ਕੇ ਸੂਰਮੇ ਬਦਲ ਦੇਣਗੇ, ਐ ਨਹੀਂ ਬਦਲਿਆ ਜਾਣਾ।
ਉਹਦੇ ਨਾਲ ਟੱਕਰ ਨਹੀਂ ਲੈ ਸਕਦਾ।
ਉਹਦੇ ਲਈ ਲੋਕਾਂ ਨੂੰ ਜਥੇਬੰਦ ਕਰਨਾ ਪਊਗਾ, ਉਹਦੇ ਲਈ ਜਿਹੜਾ ਇੱਕ ਵਿਅਕਤੀਵਾਦ ਆ ਉਹ ਚੋਂ ਬਾਹਰ ਆਉਣਾ ਪਊਗਾ, ਸਮੂਹਿਕਤਾ ਦੀ ਸੋਚ ਨੂੰ ਉਭਾਰਨਾ ਪਊਗਾ। ਇਸ ਕਰਕੇ ਇਹ ਅਸੀਂ ਦੇਖ ਵੀ ਰਹੇ ਹਾਂ 9 ਸਾਲਾਂ ਬਾਅਦ ਆ ਕੇ ਜਦੋਂ punjab ਦੀ ਧਰਤੀ ਦੇ ਉੱਤੇ ਦੇਖ ਰਹੇ ਹਾਂ, ਤਾਂ ਉਹ ਦੇਖ ਵੀ ਰਹੇ ਹਾਂ ਕਿ ਲੋਕਾਂ ਨੂੰ ਜਿਹੜੇ ਭੋਲੇ ਭਾਲੇ ਲੋਕ ਨੇ, ਜਿਹੜੇ ਮਜਬੂਰੀਆਂ 'ਚ ਫਸੇ ਹੋਏ ਨੇ, ਉਹਨਾਂ ਨੂੰ ਕੁਝ ਕੁ ਲੋਕ ਆਪਦੇ ਸਿਆਸੀ ਲਾਹਿਆਂ ਲਈ ਇੱਕ ਜਾਲੀ ਇੱਕ ਜਿਹੜਾ ਬਾਈ ਜੀ ਵਾਲਾ ਕਲਚਰ ਉਸਾਰ ਕੇ, ਇੱਕ ਦਬੰਗੀ ਜਿਹੜਾ ਉਹ ਗੀਤਾਂ ਗਾਣਿਆਂ ਦੇ ਵਿੱਚ ਰੀਲਾਂ ਬਣਾ ਕੇ ਉਸਾਰ ਰਿਹਾ, ਉਹ ਇਸ ਚੀਜ਼ ਨੂੰ ਖੋਰਾ ਲਾ ਰਿਹਾ। ਜਾਣੀ ਦੀ ਜਿਹੜੇ ਜੇ ਐਂ ਕਹਿ ਦਈਏ ਵੀ ਕੁਝ ਕੁ ਜਾਹਲ ਲੋਕ ਜਿਹੜੇ ਹੈਗੇ ਨੇ, ਜਿਹੜੇ ਕਿ ਉਹ ਇਸ ਗੱਲ ਦੇ ਵਿੱਚ ਮੂਹਰੇ ਆ ਰਹੇ ਨੇ, ਜਿਹੜੇ ਬੌਧਿਕ ਤੌਰ ਦੇ ਉੱਤੇ ਬਹੁਤ ਮਜ਼ਬੂਤ ਲੋਕ ਹੈਗੇ ਨੇ, ਜਿਨ੍ਹਾਂ ਕੋਲੇ ਇੱਕ ਫਲਸਫਾ ਹੈਗਾ, ਜਿਨ੍ਹਾਂ ਕੋਲੇ ਇੱਕ ਇਤਿਹਾਸ ਹੈਗਾ, ਜਿਹੜੇ ਇਹਨਾਂ ਚੀਜ਼ਾਂ ਦੀ ਅਗਵਾਈ ਕਰ ਸਕਦੇ ਹੈਗੇ ਆ ਤੇ ਲੋਕਾਂ ਨੂੰ ਸਹੀ ਰਾਹ ਪਾ ਸਕਦੇ, ਉਹ ਇਹਨਾਂ ਮੁੱਦਿਆਂ ਨੂੰ ਸੰਬੋਧਿਤ ਨਹੀਂ ਹੋ ਰਹੇ।
ਮਨਦੀਪ ਜੀ, ਇਹਨਾਂ ਸੋਸ਼ਲ ਮੀਡੀਆ ਹੀਰੋਜ਼ ਦੀ ਜਿਹੜਾ ਫੈਨ ਫੋਲੋਇੰਗ ਉਹ ਇਕੱਲੇ punjab 'ਚ ਨਹੀਂ ਹੈ, ਉਹ ਜਿੱਥੇ ਤੁਸੀਂ ਕੰਮ ਕਰਦੇ ਹੋ canada ਵਿੱਚ ਵੀ ਬਹੁਤ।
ਬਿਲਕੁਲ ਜੀ, ਤੁਸੀਂ ਦੇਖੋਗੇ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਹੈਗਾ, ਕਿਉਂਕਿ ਸੋਸ਼ਲ ਮੀਡੀਆ ਨੇ ਜਿਹੜਾ ਹੀਰੋਇਜ਼ਮ ਹੈਗਾ, ਵਿਅਕਤੀਵਾਦ ਹੈਗਾ, ਜਿਹਦੇ ਵਿੱਚ ਕਲਚਰ, ਜਿਹੜਾ ਸੱਭਿਆਚਾਰ ਆ, ਗੀਤਾਂ ਗਾਣਿਆਂ ਦਾ, ਫਿਲਮਾਂ ਦਾ, ਉਹ ਵੀ ਇਸ ਚੀਜ਼ ਨੂੰ ਬਣਾਉਂਦਾ ਹੈਗਾ ਤੇ ਲੋਕ ਮਾਨਸਿਕ ਤੌਰ ਤੇ ਆਸਰਾ ਵੀ ਲੈਂਦੇ ਹੈਗੇ ਆ। ਜਦੋਂ ਤੁਸੀਂ ਹਕੀਕਤ ਦੇ ਵਿੱਚ ਜਥੇਬੰਦ ਹੋਣਾ, ਡਿਸਪਲਿਨ 'ਚ ਰਹਿਣਾ, ਕੰਮ ਕਰਨਾ, ਬੁਨਿਆਦੀ ਤਬਦੀਲੀ ਲਈ ਲੜਨਾ, ਇਹ ਬਹੁਤ ਵੱਡੀ ਗੱਲ, ਵੱਡਾ ਮਸਲਾ ਹੁੰਦਾ। ਇਸ ਗੱਲਾਂ ਤੋਂ ਬਚਣ ਦੇ ਲਈ ਲੋਕ ਜਿਹੜੇ ਹੈਗੇ ਆ, ਇਹੋ ਜਿਹੇ ਜਾਲੀ ਹੀਰੋਇਜ਼ਮ ਦਾ ਜਿਹੜਾ ਹੈਗਾ ਉਹ ਸਹਾਰਾ ਵਕਤੀ ਤੌਰ ਤੇ ਲੈ ਲੈਂਦੇ ਹੈਗੇ ਆ, ਪਰ ਉਹ ਇਤਿਹਾਸ ਨੂੰ ਕਿਸੇ ਚੰਗੇ 'ਚ ਬਦਲ ਨਹੀਂ ਸਕਦੇ। ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਦੇਖਿਆ ਕਿ punjab ਦੇ ਅੰਦਰ ਵੀ ਕੁਝ ਲੋਕ ਉਹੋ ਜਿਹੇ ਰੰਗ ਦੀਆਂ ਪੱਗਾਂ ਬੰਨ੍ਹ ਕੇ ਤੇ ਭਗਤ ਸਿੰਘ ਦੇ ਇਨਕਲਾਬ ਦੀਆਂ ਗੱਲਾਂ ਲੈ ਕੇ ਸੱਤਾ ਦੇ ਵਿੱਚ ਬੈਠ ਕੇ ਤੇ ਉਹ ਚੰਮ ਦੀਆਂ ਚਲਾਉਣ ਲੱਗੇ, ਉਸ ਸਿਆਸਤ ਦੇ ਵਿੱਚ ਜਿਹੜਾ ਹੈਗਾ ਗਲਤਾਨ ਹੋ ਗਏ ਬੁਰੀ ਤਰ੍ਹਾਂ। ਤਾਂ ਇਸੇ ਤਰ੍ਹਾਂ ਇਤਿਹਾਸ ਦੇ ਵਿੱਚ ਇਹੋ ਜਿਹੇ ਜਿਹੜੇ ਨਮੂਨੇ ਹੈਗੇ ਆ, ਉਹਨਾਂ ਨੂੰ ਚਾਹੀਦੇ ਹੁੰਦੇ ਨੇ, ਜਿਹਦਾ ਕਰਕੇ ਉਹ ਤਿਆਰ ਕਰ ਲੈਂਦੇ ਨੇ।
ਅੱਛਾ ਮਨਦੀਪ ਜੀ, ਜੇ ਆਪਣੇ ਅਸਲੀ ਹੀਰੋਆਂ ਦੀ ਗੱਲ ਕਰ ਲਈਏ, ਉਹ ਵਿਦੇਸ਼ਾਂ ਦੀ ਧਰਤੀ ਛੱਡ ਕੇ ਸਰਾਭੇ ਵਰਗੇ, ਬਾਬਾ ਜਵਾਲਾ ਸਿੰਘ ਠੱਠੀਆਂ ਵਰਗੇ ਏਡੇ ਏਡੇ ਆਪਣੇ ਫਾਰਮ ਛੱਡ ਕੇ, ਸਾਰਾ ਕੁਝ ਛੱਡ ਕੇ ਇੱਥੇ ਆਏ ਸੀਗੇ। ਹੁਣ ਗੱਲ ਚੱਲਦੀ ਅੱਜ ਕੱਲ੍ਹ ਇੱਕ ਫਨੋਮਨਾ ਹੁੰਦਾ ਵੀ ਰਿਵਰਸ ਮਾਈਗ੍ਰੇਸ਼ਨ, ਤੁਹਾਨੂੰ ਕੀ ਲੱਗਦਾ ਜਦੋਂ ਤੁਸੀਂ ਉੱਥੇ ਵਿਚਰਦੇ ਹੋ, ਇੱਥੇ ਆਉਂਦੇ ਹੋ, ਰਿਵਰਸ ਮਾਈਗ੍ਰੇਸ਼ਨ ਵਿੱਚ ਕਿੰਨੀ ਕੁ ਸੱਚਾਈ ਹੈ?
ਦੇਖੋ, ਰਿਵਰਸ ਮਾਈਗ੍ਰੇਸ਼ਨ ਦਾ ਜਿਹੜਾ ਫਨੋਮਨਾ ਹੈਗਾ, ਉਹਦੇ ਵਿੱਚ ਬਹੁਤ ਇੱਕ ਇੱਕ ਗੱਲ ਸ਼ੁਰੂ ਹੋ ਗਈ। ਤੁਸੀਂ ਦੇਖੋਗੇ 99% ਲੋਕ ਇਹ ਚਾਹੁੰਦੇ ਹੈਗੇ ਅਸੀਂ ਆਪਦੇ ਵਤਨ ਚਲੇ ਜਾਈਏ, ਉਹ ਖਾਸ ਹਾਲਤਾਂ ਕਰਕੇ, ਪਰ ਉਹ ਬਹੁਤ ਘੱਟ ਲੋਕ ਨੇ ਜਿਹੜੇ ਵਾਪਸ ਪਰਤ ਰਹੇ ਨੇ, ਕੁਝ ਉਂਗਲਾਂ ਤੇ ਗਿਣਨ ਜੋਗੇ ਲੋਕ ਨੇ। ਪਰ ਇੱਕ ਗੱਲ ਇਹ ਹੈਗੀ ਆ ਕਿ ਜਦੋਂ ਵੀ ਹਾਲਾਤ ਬਦਲਦੇ ਨੇ, ਕਿਉਂਕਿ ਜਦੋਂ ਸਰਾਭੇ ਹੋਰੀਂ ਛੱਡ ਕੇ ਆਏ ਸੀ, ਉਹਨਾਂ ਨੇ ਐ ਦੇਖਿਆ, ਜਦੋਂ ਉਹਨਾਂ ਨੂੰ ਇਹ ਮਿਹਣੇ ਵੱਜੇ, ਲੋਕਾਂ ਨੇ ਕਿਹਾ ਕਿ ਭਾਰਤ ਵਰਗਾ ਐਡਾ ਮੁਲਕ, ਐਡੀ ਆਬਾਦੀ ਲੋਕਾਂ ਦੀ, ਤੇ ਬਰਤਾਨਵੀ ਸਾਮਰਾਜ ਜਿਹੜਾ ਚਿੜੀ ਦੇ ਪਹੁੰਚੇ ਜਿੱਡਾ ਮੁਲਕ ਆ, ਤੇ ਉਹ ਤੁਹਾਨੂੰ ਗੁਲਾਮ ਬਣਾਈ ਬੈਠਾ। ਦੁਨੀਆ ਦੇ ਵਿੱਚ ਬਹੁਤ ਸਾਰੇ ਆਇਰਲੈਂਡ ਵਰਗੇ ਮੁਲਕ ਜਾਂ ਹੋਰ ਛੋਟੇ ਛੋਟੇ ਮੁਲਕਾਂ ਨੇ ਆਜ਼ਾਦੀਆਂ ਪ੍ਰਾਪਤ ਕਰ ਲਈਆਂ। ਤਾਂ ਉਹਨਾਂ ਗੱਲਾਂ ਨੂੰ ਲੈ ਕੇ, ਐਡੀ ਸਿਆਸੀ ਚੇਤਨਤਾ ਲੈ ਕੇ ਜਦੋਂ ਉਹ ਆਏ ਤੇ ਜਦੋਂ ਦੇਖਿਆ ਕਿ ਇੱਥੇ ਤਾਂ ਲੋਕਾਂ ਦੇ ਵਿੱਚ ਗੁਲਾਮੀ ਪਸਰੀ ਹੋਈ ਹੈਗੀ ਆ ਤੇ ਲੋਕਾਂ ਨੂੰ ਉਵੇਂ ਲੱਗ ਨਹੀਂ ਰਿਹਾ ਸੀ ਜਿਵੇਂ ਉਹਨਾਂ ਗਦਰੀਆਂ ਨੂੰ ਲੱਗ ਰਿਹਾ ਸੀ। ਤਾਂ ਅੱਜ ਵੀ ਜਿਹੜੀ ਹਾਲਤ ਇਹ ਹੈਗੀ ਆ ਕਿ ਜਦੋਂ ਸੰਕਟ ਵਧਣਗੇ ਤਾਂ ਉਦੋਂ ਲੋਕਾਂ ਨੂੰ ਉੱਠਣਾ ਪੈਣਾ ਤੇ ਉਦੋਂ ਵੀ ਸਰਾਭੇ ਹੋਰੀਂ ਵਾਪਸ ਆਉਣਗੇ। ਇਸ ਕਰਕੇ ਉਹ ਸਾਰੀ ਜਿਹੜੀ ਹੈਗੀ ਆ ਉਹ ਦੁਬਾਰੇ ਬਣਦੀ ਹੁੰਦੀ ਆ ਖਾਸ ਹਾਲਤਾਂ ਦੇ ਵਿੱਚ। ਕਈ ਵਾਰੀ ਇਹ ਦੇਖਣ ਨੂੰ ਲੱਗ ਰਿਹਾ ਹੁੰਦਾ ਕਿ ਲੋਕ ਤਾਂ ਬੋਲ ਨਹੀਂ ਰਹੇ, ਲੋਕ ਤਾਂ ਉੱਠ ਨਹੀਂ ਰਹੇ, ਨਿਰਾਸ਼ਤਾ ਵਾਲੀ ਹਾਲਤ ਵੀ ਆ, ਪਰ ਪੂੰਜੀਵਾਦ ਖੁਦ ਤੁਹਾਡੇ ਸਾਹਮਣੇ ਇਹ ਸਿੱਟ ਦਿੰਦਾ ਹੈਗਾ, ਹਾਲਾਤ ਪੈਦਾ ਕਰ ਦਿੰਦਾ ਜਿਹਦੇ ਵਿੱਚੋਂ ਲੋਕਾਂ ਨੂੰ ਬੋਲਣਾ ਪੈਂਦਾ। ਫਲਸਤੀਨ ਦੇ ਲੋਕਾਂ ਨੇ ਕੱਲ੍ਹ ਤੱਕ ਐ ਸੋਚਿਆ ਨਹੀਂ ਹੋਣਾ, ਪਰ ਜਦੋਂ ਸਾਰੇ ਤਰ੍ਹਾਂ ਦੇ ਵਿਰੋਧ ਭੁਲਾ ਕੇ ਖੱਬੇ ਸੱਜੇ ਸਾਰੇ ਇਕੱਠੇ ਹੋ ਕੇ ਤੇ ਉਹ ਅਮਰੀਕਨ ਸਾਮਰਾਜ ਦੇ ਖਿਲਾਫ ਤੇ ਇਜ਼ਰਾਈਲੀ ਜਿਹੜੇ ਖੂਨੀ ਧਾੜਵੀ ਹੈਗੇ ਆ ਉਹਨਾਂ ਦੇ ਖਿਲਾਫ ਲੜ ਰਹੇ ਨੇ। ਐਵੇਂ ਹੀ ਜਦੋਂ ਲੋਕਾਂ ਦੇ ਵਿੱਚ ਸਿਰ ਪੈਂਦੀ ਹੈਗੀ ਆ, ਜੰਗਾਂ ਯੁੱਧਾਂ ਦੇ ਵਿੱਚ ਪੈਂਦੇ ਹੈਗੇ ਆ, ਜਦੋਂ ਸਾਮਰਾਜ ਵੱਡਾ ਹਮਲਾ ਲੈ ਕੇ ਆਉਂਦਾ ਤਾਂ ਉਦੋਂ ਲੋਕ ਖੜੇ ਹੁੰਦੇ ਆ। ਤੇ ਉਹ ਚੇਤਨਤਾ ਜਦੋਂ ਕਦੇ ਇੱਥੇ punjab ਦੀ ਧਰਤੀ ਦੇ ਉੱਤੇ ਲੱਗੂਗੀ ਤਾਂ ਉਦੋਂ ਉਹ ਸਰਾਭੇ ਅੱਜ ਵੀ ਜਿਹੜੇ ਅੱਜ ਦੇ ਸਰਾਭੇ ਨੇ ਜਿਹੜੇ ਉੱਥੇ ਵੀ ਇੰਨੀਆਂ ਮੁਸ਼ਕਲ ਹਾਲਤਾਂ ਦੇ ਵਿੱਚ ਉਸ ਵਿਰਾਸਤ ਨੂੰ ਜਿੰਦਾ ਰੱਖ ਰਹੇ ਨੇ, ਉਹ ਵਾਪਸ ਜ਼ਰੂਰ ਪਰਤਣਗੇ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਅਸੀਂ ਵੀ ਆਸ ਕਰਦੇ ਹਾਂ ਕਿ ਜਲਦ ਉਹ ਦਿਨ ਆਉਣ ਕਿ ਸਾਡੇ ਭਗਤ ਸਰਾਭੇ ਜਿਹੜੇ punjab ਦੀ ਧਰਤੀ ਛੱਡ ਕੇ ਮਜਬੂਰੀਆਂ ਵਸ ਜਿਹੜੇ ਬਾਹਰ ਗਏ ਹੋਏ ਨੇ, ਉਹ ਉਸੇ ਰਾਜਨੀਤਿਕ ਚੇਤਨਤਾ ਦੇ ਨਾਲ ਜਿਹੜੇ ਆ ਇੱਥੇ ਆਉਣ ਔਰ ਇੱਥੋਂ ਦੇ ਹਾਲਾਤ ਸੁਧਾਰਨ, ਕਿਉਂਕਿ ਜ਼ਰੂਰਤ ਹੈ ਕਿ ਅਸੀਂ ਆਪਣੇ punjab ਨੂੰ ਔਰ ਪੂਰੇ ਵਿਸ਼ਵ ਲਈ ਜਿਹੜਾ ਉਹ ਕੁਝ ਕੰਮ ਕਰੀਏ, ਉਹ ਰਾਜਨੀਤਿਕ ਚੇਤਨਾ ਲਿਆਈਏ ਆਪਣੇ ਵਿੱਚ ਵੀ। ਗੱਲਾਂ ਬਾਤਾਂ ਹੋਰ ਵੀ ਆਪਾਂ ਜ਼ਰੂਰ ਗੱਲਬਾਤ ਕਰਾਂਗੇ, ਮਨਦੀਪ ਹੋਰਾਂ ਨਾਲ ਦੁਬਾਰਾ ਤੁਹਾਡੀ ਮੁਲਾਕਾਤ ਕਰਾਵਾਂਗੇ। ਇਹ ਗੱਲਬਾਤ ਕਿਵੇਂ ਲੱਗੀ, ਆਪਣੀ ਰਾਏ ਸੁਝਾਅ, ਕੋਈ ਸਵਾਲ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਜੀ। ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਦੇਖਦੇ ਰਹੋ ਦੁਨੀਆ।